ਫਿਰਦੀ ਆ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਕੀ ਕਰ ਰਹੇ ਹਾਂ। ਕਈ ਵਾਰੀ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੁੰਦੇ ਆ, ਇਦਾਂ ਦੀਆਂ ਬੇਵਕੂਫੀਆਂ ਕਰਦੇ ਆ। ਸਤਿਕਾਰ ਕਰਨਾ ਬਣਦਾ ਜੀ ਜਿਹੜੇ ਆਪਣੇ ਵਾਸਤੇ ਬਾਰਡਰ ਦੇ ਉੱਤੇ ਤਣੇ ਹੋਏ ਆ, ਆਪਣੀ ਨਿਗਾਹ ਰੱਖਦੇ ਆ, ਸਿਕਿਉਰਿਟੀ ਕਰਦੇ ਆ, ਦੇਸ਼ ਨੂੰ ਬਚਾ ਕੇ ਰੱਖਦੇ ਆ। ਪਰ ਫਿਰ ਵੀ ਜੇ ਆਮ ਬੰਦੇ ਦਾ ਕੀ ਹਾਲ ਹੋਊਗਾ ਜੇ ਇੱਕ ਕਰਨਲ ਦੇ ਨਾਲ ਇਦਾਂ ਦਾ ਵਤੀਰਾ ਕੀਤਾ ਜਾਂਦਾ, ਉਹਦੇ ਬੇਟੇ ਨੂੰ ਵੀ ਕੁੱਟਿਆ ਜਾਂਦਾ। ਪਰ ਹੁਣ ਜਿਹੜਾ ਮਾਮਲਾ ਤੂਲ ਫੜਦਾ ਜਾ ਰਿਹਾ ਜੀ, ਕਹਿੰਦੇ ਕਰਨਲ ਬਾਠ ਦੀ ਪਤਨੀ ਨੇ ਪਟਿਆਲਾ ਪੁਲਿਸ ਖਿਲਾਫ ਜਿਹੜੇ ਸਬੂਤਾਂ ਨਾਲ ਵੱਡੇ ਖੁਲਾਸੇ ਕੀਤੇ ਆ ਜੀ। ਕਿਹੜੇ ਕਿਹੜੇ ਖੁਲਾਸੇ ਆ ਇਹ?
ਚੰਦੀ ਸਾਹਿਬ, ਜਿੱਥੋਂ ਤੁਸੀਂ ਗੱਲ ਸ਼ੁਰੂ ਕੀਤੀ ਹੈ, ਮੈਂ ਉੱਥੋਂ ਹੀ ਫੜਦਾ।
ਜੀ।
ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਸਾਡੇ ਜਿਹੜੇ ਨਾਂ ਹੁੰਦੇ ਸੀ, ਬਜ਼ੁਰਗਾਂ ਦੇ ਨਿਗਾਹ ਮਾਰੋ, ਘਮੰਡਾ ਸਿਉਂ, ਬਗੀਚਾ ਸਿਉਂ, ਘੰਡਾ ਸਿਉਂ, ਪੰਨਾ ਸਿਉਂ, ਮਤਲਬ ਇਸ ਕਿਸਮ ਦੇ ਨਾਂ ਹੁੰਦੇ ਸੀ।
ਜੀ। ਜੀ।
ਫਿਰ ਸਾਡੇ ਨਾਮਾਂ ਦੇ ਵਿੱਚ ਤਬਦੀਲੀ ਆਉਣ ਲੱਗ ਗਈ, ਜਰਨੈਲ ਸਿੰਘ, ਕਰਨੈਲ ਸਿੰਘ, ਕਪਤਾਨ ਸਿੰਘ। ਇਹ ਨਾਂ ਅਸੀਂ ਕਿੱਥੋਂ ਲਏ ਸੀ? ਅੰਗਰੇਜ਼ਾਂ ਤੋਂ ਪਹਿਲਾਂ ਸਾਡੀ ਆਰਮੀ ਹੈ ਜਿਹੜੀ, ਉਹ ਇਸ ਤਰ੍ਹਾਂ ਸੂਤਰਬੱਧ ਨਹੀਂ ਹੁੰਦੀ ਸੀ।
ਬਿਲਕੁਲ ਜੀ।
ਜਦੋਂ ਅੰਗਰੇਜ਼ ਆਏ, ਉੱਥੇ ਉਹ ਕਹਿੰਦੇ ਸੀ ਕਰਨਲ, ਕਰਨਲ ਦਾ ਅਸੀਂ ਬਣਾਇਆ ਕਰਨੈਲ।
ਜੀ।
ਉਹ ਕਹਿੰਦੇ ਹੁੰਦੇ ਸੀ ਜਰਨਲ, ਜਰਨਲ ਦਾ ਅਸੀਂ ਬਣਾਇਆ ਜਰਨੈਲ।
ਜੀ। ਜੀ।
ਇੱਥੋਂ ਪਤਾ ਲੱਗਦਾ ਕਿ ਫੌਜ ਦੀ ਸਾਡੇ ਲੋਕਾਂ ਦੇ ਵਿੱਚ ਕਿੰਨੀ ਇੱਜ਼ਤ, ਮਾਨ ਤੇ ਸਤਿਕਾਰ ਹੈ। ਔਰ ਪੰਜਾਬ, ਪੰਜਾਬੀਅਤ, ਜੇ ਆਪਾਂ ਸਿੱਖਾਂ ਦੀ ਗੱਲ ਕਰੀਏ ਤਾਂ ਸਾਡਾ ਮੁੱਖ ਪ੍ਰੋਫੈਸ਼ਨ ਜਿਹੜਾ ਹੈਗਾ ਉਹ ਫੌਜ ਹੀ ਹੈ।
ਬਿਲਕੁਲ ਜੀ।
ਚਾਹੇ ਅਸੀਂ ਦੇਸ਼ ਦੇ ਵਿੱਚ ਲੜੀਏ, ਚਾਹੇ ਅਸੀਂ ਵਿਦੇਸ਼ ਦੇ ਵਿੱਚ ਲੜੀਏ। ਪੰਜਾਬ ਦੀ ਜੇ ਆਪਾਂ ਪਾਪੂਲੇਸ਼ਨ ਦੇਖੀਏ, ਪਾਪੂਲੇਸ਼ਨ ਦੇ ਲਿਹਾਜ਼ ਨਾਲ ਪਹਿਲਾਂ ਪੰਜਾਬ ਦੀ ਭਰਤੀ ਹੁੰਦੀ ਸੀ, ਮੁੜ ਕੇ ਇਹਨਾਂ ਨੇ ਘਟਾਤੀ, ਖਾਸ ਕਰਕੇ ਸਿੱਖਾਂ ਦੀ ਘਟਾਤੀ।
ਜੀ।
ਉਹਦੇ ਤੇ ਵੀ ਬੜੀ ਜਦੋਜਹਿਦ ਹੋਈ ਸੀ ਕਿ ਸਾਨੂੰ ਭਰਤੀ ਪੂਰੀ ਦਿਓ। ਵਿਦੇਸ਼ਾਂ ਦੇ ਵਿੱਚ ਦੇਖੀਏ ਤਾਂ ਤੁਸੀਂ ਦੇਖੋ ਕਿ ਤੁਹਾਨੂੰ ਆਪਣੇ ਉਹ ਜਿਹੜੇ ਤੁਹਾਡੇ ਡਿਫੈਂਸ ਮਿਨਿਸਟਰ ਸੀ ਟਰੂਡੋ ਸਰਕਾਰ ਦੇ ਵਿੱਚ ਪਹਿਲਾਂ,
ਹਰਜੀਤ ਸਿੰਘ ਸੱਜਣ, ਹਾਂਜੀ।
ਹਰਜੀਤ ਸਿੰਘ ਸੱਜਣ।
ਜੀ।
ਉਹ ਆਰਮੀ 'ਚ ਗਏ, ਆਰਮੀ ਦੇ ਵਿੱਚ ਉਹਨਾਂ ਨੇ ਅਫਗਾਨਿਸਤਾਨ ਤੱਕ ਲੜਾਈ ਲੜੀ ਤੇ ਕੈਨੇਡੀਅਨ ਲੋਕਾਂ ਨੇ, ਕੈਨੇਡਾ ਦੇ ਸਮਾਜ ਨੇ ਕਿੱਡਾ ਵੱਡਾ ਰੁਤਬਾ ਦਿੱਤਾ, ਉਹਨਾਂ ਨੂੰ ਚੱਕ ਕੇ ਡਿਫੈਂਸ ਮਿਨਿਸਟਰ ਬਣਾਇਆ।
ਬਿਲਕੁਲ ਜੀ।
ਇਹ ਜਿਹੜੇ ਸਾਡੇ, ਠੀਕ ਹੈ, ਸਾਨੂੰ ਉਹ ਦੁੱਖ ਵੀ ਹੈ ਸਾਡਾ, ਕਿਉਂਕਿ ਜਿਹੜੀ ਫੌਜ ਨੇ ਹੁਕਮ ਮੰਨਣਾ ਹੁੰਦਾ ਹੈ। ਪੋਲੀਟੀਕਲ ਫੈਸਲਾ ਸੀ ਆਪਰੇਸ਼ਨ ਬਲੂ ਸਟਾਰ ਦਾ, ਉਸ ਵੇਲੇ ਫੌਜ ਨੂੰ ਆ ਕੇ ਇੱਥੇ ਲੜਾਈ ਲੜਨੀ ਪਈ, ਨੁਕਸਾਨ ਫੌਜ ਦਾ ਵੀ ਹੋਇਆ, ਸਾਡਾ ਵੀ ਹੋਇਆ, ਖਮਿਆਜਾ ਦੇਸ਼ ਨੂੰ ਵੀ ਭੁਗਤਣਾ ਪਿਆ।
ਜੀ।
ਔਰ ਸਾਨੂੰ ਵੀ ਭੁਗਤਣਾ ਪਿਆ, ਸਾਰਿਆਂ ਨੂੰ। ਔਰ ਇਹ ਵੀ ਇੱਕ ਹਕੀਕਤ ਹੈ ਕਿ ਜਿਹੜੇ ਫੌਜ ਦੇ ਅਫਸਰ ਹੈ, ਉਹ ਵਿਦੇਸ਼ਾਂ ਦੇ ਵਿੱਚ ਜਾ ਕੇ ਜਦੋਂ ਸਰਵਿਸ ਕਰਦੇ ਆ, ਮਿਲਟਰੀ ਅਟੈਚੀ ਦੇ ਰੂਪ ਦੇ ਵਿੱਚ ਨਾਲ ਲੱਗਦੇ ਆ।
ਜੀ।
ਐਮਬੈਸੀਆਂ ਦੇ ਵਿੱਚ ਉਹ ਰਾਅ ਤੇ ਕੰਮ ਕਰਦੇ ਆ। ਬਕਾਇਦਾ ਭਾਰਤ ਦੀ ਜਿਹੜੀ ਹੈਗੀ ਹੈ, ਆਪਾਂ ਕਹਿ ਦਈਏ ਡਿਫੈਂਸ ਡਿਪਾਰਟਮੈਂਟ, ਇਹਦੇ ਵਿੱਚ ਰਾਅ ਦਾ ਇੱਕ ਵਿੰਗ ਬਣਿਆ ਹੋਇਆ ਹੈ।
ਜੀ।
ਰਾਅ ਆਪਣੇ ਆਪ ਦੇ ਵਿੱਚ ਇੱਕ ਇੰਡੀਪੈਂਡੈਂਟ ਬਾਡੀ ਹੈ, ਲੇਕਿਨ ਸਾਰੀਆਂ ਜਿਹੜੀਆਂ ਫੋਰਸਸ ਹੈਗੀਆਂ, ਉਹਨਾਂ ਦੀ ਕੋਆਰਡੀਨੇਸ਼ਨ ਚੱਲਦੀ ਹੈ।
ਜੀ।
ਇਹ ਕਰਨਲ ਪੁਸ਼ਪਿੰਦਰ ਸਿੰਘ ਬਾਠ ਜਿਹੜੇ ਹੈਗੇ, ਇਕੱਲੇ ਕਰਨਲ ਨਹੀਂ, ਜਿਹੜੀ ਸਾਡੇ ਦੇਸ਼ ਦਾ ਦਿੱਲੀ 'ਚ ਹੈੱਡਕੁਆਟਰ ਹੈ, ਉਸ ਹੈੱਡਕੁਆਟਰ ਦੇ ਵਿੱਚ ਇਹ ਰਾਅ ਦੇ ਨਾਲ ਅਟੈਚ ਹੈ, ਰਾਅ ਨੂੰ ਦੇਖਦੇ।
ਜੀ।
ਤਾਂ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਉਹ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਹੋਏ ਸੀ, ਜਿਹੜੀ ਆਰਗੇਨਾਈਜੇਸ਼ਨ ਦੇਸ਼ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਹਿੱਤਾਂ ਦੀ ਦੇਖਭਾਲ ਕਰਦੀ ਹੈ।
ਜੀ।
ਹੁਣ ਉਹ ਬੰਦਾ ਹੋਲੀ ਦੇ ਮੌਕੇ ਦੇ ਉੱਤੇ, ਹੋਲੀ ਦੇ ਤਿਉਹਾਰ ਦੇ ਉੱਤੇ ਆਪਣੇ ਪਰਿਵਾਰ ਦੇ ਨਾਲ ਮਿਲਣ ਵਾਸਤੇ ਪਟਿਆਲੇ ਆਉਂਦਾ ਹੈ।
ਰਾਤ ਦਾ ਟਾਈਮ ਡਾਢਾ ਹੋਇਆ ਵਾ, ਘਰ ਵਾਲੀ ਨੂੰ ਫੋਨ ਕੀਤਾ, ਉਹਨੇ ਕਿਹਾ ਜੀ ਹੁਣ ਤਾਂ ਇਸ ਵੇਲੇ ਤੁਸੀਂ ਖਾਣਾ ਬਾਹਰ ਹੀ ਖਾਓ।
ਜੀ।
ਰਜਿੰਦਰਾ ਕਾਲਜ ਦੇ ਕੋਲੇ ਇੱਕ ਢਾਬੇ ਦੇ ਉੱਤੇ ਉਹ ਮੈਗੀ ਖਾਣ ਖੜਦੇ ਦੋਨੇ ਪਿਓ ਪੁੱਤ, ਤੇ ਉੱਥੇ ਆਉਂਦੇ ਆ ਐਨਕਾਊਂਟਰ ਕਰਕੇ ਭੂਛੜੇ ਹੋਏ ਪੁਲਿਸੀਏ।
ਜੀ ਜੀ।
ਕਿਉਂਕਿ ਹੌਸਲੇ ਬੜੇ ਬੁਲੰਦ ਹੁੰਦੇ ਆ, ਤੁਹਾਨੂੰ ਪਤਾ ਜਦੋਂ ਇੱਕ ਬੰਦਾ ਮਾਰ ਲੈਣ, ਇੱਕ ਬੱਚੇ ਨੂੰ ਬਚਾ ਲੈਣ, ਮੁੱਖ ਮੰਤਰੀ ਵੱਲੋਂ 10 ਲੱਖ ਰੁਪਏ ਦੇ ਇਨਾਮ ਦਾ ਐਲਾਨ ਹੋ ਜੇ ਤੇ ਫਿਰ ਧਰਤੀ ਤੇ ਪੈਰ ਕਿੱਥੇ ਲੱਗਦੇ ਆ?
ਜੀ ਜੀ। ਬਿਲਕੁਲ ਜੀ।
ਉਦੋਂ ਫਿਰ ਉਹਨਾਂ ਨੂੰ ਬੰਦੇ ਜਿਹੜੇ ਹੈਗੇ ਕੀੜੇ ਮਕੌੜੇ ਲੱਗਦੇ ਆ।
ਹੂੰ ਹੂੰ।
ਜਦੋਂ ਕਰਨਲ ਦੇ ਆ ਕੇ ਗਲ ਪੈਂਦੇ ਕਿ ਗੱਡੀ ਇੱਥੇ ਕਿਉਂ ਲਾਈ ਹੈ, ਗੱਡੀ ਪਾਸੇ ਕਰ, ਸਾਡੀਆਂ ਗੱਡੀਆਂ ਲੱਗਣਗੀਆਂ।
ਜੀ।
ਉਹਨੇ ਕਹਿੰਦਾ ਕਾਕਾ ਬੱਚੇ ਮੈਂ ਫੌਜ ਦਾ ਕਰਨਲ ਆ, ਮੇਰਾ ਆਇਡੈਂਟੀ ਕਾਰਡ ਹੈ।
ਜੀ।
ਆਇਡੈਂਟੀ ਕਾਰਡ ਖੋਹ ਲਿਆ ਜਾਂਦਾ ਤੇ ਕੁਟਾਪਾ ਕੀਤਾ ਜਾਂਦਾ। ਫਿਰ ਕਿਵੇਂ ਕੁਟਾਪਾ ਹੋਇਆ ਇਹ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਦੁਬਾਰਾ ਦੁਹਰਾਉਣ ਦੀ ਲੋੜ ਨਹੀਂ।
ਹੂੰ ਹੂੰ।
ਉਸ ਬੰਦੇ ਨੂੰ ਬੇਇੱਜ਼ਤ ਕੀਤਾ ਗਿਆ, ਜ਼ਲੀਲ ਕੀਤਾ ਗਿਆ।
ਜੀ।
ਤੇ ਫਿਰ ਜਿਹੜੀ ਉਹ ਤੋਂ ਬਾਅਦ ਜਿਹੜੀ ਕਾਰਵਾਈ, ਚਲੋ ਹੇਠਲੇ ਪੁਲਿਸੀਆਂ ਨੇ ਜੋ ਕਾਰਵਾਈ ਕਰਤੀ ਕਰਤੀ, ਜਿਹੜਾ ਜ਼ਿਲ੍ਹੇ ਦਾ ਪੁਲਿਸ ਕਪਤਾਨ ਹੈ ਉਹ ਆਪਣੇ ਜਿਹੜੇ ਹੈਗੇ ਆ ਅਵਾਰਾ ਹੋਈ ਫੋਰਸ ਨੂੰ ਕਾਬੂ 'ਚ ਕਰਨ ਦੀ ਬਜਾਏ ਉਹ ਉਲਟਾ ਜੋ ਕੁਝ ਕਰਨਲ ਨਾਲ ਹੋਇਆ ਵਾਪਰਿਆ ਉਹਨੂੰ ਮਿੱਟੀ ਘੱਟੇ 'ਚ ਰੋਲਣ 'ਚ ਲੱਗ ਗਿਆ।
ਹੂੰ ਹੂੰ। ਜੀ। ਜੀ।
ਉਹਨੇ ਪੂਰੀ ਕੋਸ਼ਿਸ਼ ਕੀਤੀ ਕਿ ਇਸ ਮਾਮਲੇ ਨੂੰ ਬਿਲਕੁਲ ਜਿਹੜਾ ਹੈਗਾ ਖੁਰਦ-ਬੁਰਦ ਕਰ ਦਿੱਤਾ ਜਾਵੇ।
ਹੂੰ ਹੂੰ।
ਇੱਕ ਡੀਐਸਪੀ ਨੂੰ ਭੇਜਦਾ ਕਰਨਲ ਦੀ ਵਾਈਫ ਕੋਲੇ, ਉਹ ਕਹਿੰਦਾ ਭੈਣ ਜੀ ਮੈਡਮ ਤੁਸੀਂ ਸਮਝੌਤਾ ਕਰ ਲਓ, ਨਿਕਲਣਾ ਕੁਛ ਨਹੀਂ, ਕੁਛ ਨਹੀਂ ਬਣਨਾ, ਇਹਦੇ ਬੜੇ ਕੇਸ ਹੋਏ ਪੁਲਿਸ ਦੇ ਖਿਲਾਫ।
ਜੀ।
ਉਹ ਡੀਐਸਪੀ ਨੂੰ ਕਹਿੰਦੀ ਮੈਂ ਲੜਾਈ ਲੜੂੰਗੀ।
ਹੂੰ ਹੂੰ।
ਜਿਹੜਾ ਉੱਥੇ ਐਸਐਚਓ ਸਿਵਲ ਲਾਈਨ ਦੇ ਵਿੱਚ ਲੱਗਿਆ ਸੀ ਉਹ ਕੁਛ ਕਰਨਾ ਚਾਹੁੰਦਾ ਸੀ, ਉਹ ਨਾਰਾਜ਼ ਸੀ, ਉਹ ਕਹਿੰਦਾ ਭੈਣ ਜੀ ਕਰਾਂ ਕੀ, ਹੱਥ ਬੰਨੇ ਵੇ ਆ, ਮੈਂ ਤੁਹਾਡੀ ਮਦਦ ਕਰਨੀ ਚਾਹੁੰਦਾ।
ਜੀ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਕਰਨਲ ਨੂੰ ਕੁੱਟਿਆ ਮਾਰਿਆ, ਵਿਚਾਰਾ ਹਸਪੀਟਲ ਦੇ ਵਿੱਚ ਪਿਆ ਸੀ, ਉਹ ਬੀਬੀ ਆਈ, ਉਹ ਬੋਲੀ।
ਹੂੰ ਹੂੰ।
ਨਤੀਜਾ ਕੀ ਹੋਇਆ ਕਿ ਸੱਭਿਅਕ ਸਮਾਜ ਦੇ ਵਿੱਚ ਵੀ ਇਸ ਮਾਮਲੇ ਨੂੰ ਉਠਾਇਆ ਗਿਆ।
ਜੀ।
ਗੋਦੀ ਮੀਡੀਆ ਭਾਵੇਂ ਕੁਝ ਹੋਰ ਲਾਈਨਾਂ ਤੇ ਕਰਦਾ ਸੀ, ਲੇਕਿਨ ਸੋਸ਼ਲ ਮੀਡੀਆ ਸਾਡੇ ਵਰਗੇ ਲੋਕ ਜਿਹੜੇ ਸੀ ਆਪਾਂ ਇਸ ਮਾਮਲੇ ਨੂੰ ਪੂਰੀ ਤਰ੍ਹਾਂ ਹਾਈਲਾਈਟ ਕੀਤਾ।
ਜੀ।
ਤੇ ਫਿਰ ਇਹ ਜਿਹੜਾ ਹੈਗਾ ਇੱਕ ਦੇਸ਼ ਦੀ ਪਾਰਲੀਮੈਂਟ ਤੱਕ ਪਹੁੰਚਿਆ।
ਬਿਲਕੁਲ।
ਕੱਲ ਤੁਸੀਂ ਦੇਖਿਆ ਹੋਣਾ ਦੇਸ਼ ਦੇ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦੇ ਪੰਜਾਬ ਨਾਲ ਜਿਹੜੇ ਸੰਬੰਧਿਤ ਐਮਐਲਏ ਹੈ ਉਹਨਾਂ ਨੇ ਆਪਣੇ ਬਾਕੀ ਸਾਥੀਆਂ ਨੂੰ ਨਾਲ ਲੈ ਕੇ ਵਾਕਆਊਟ ਕੀਤਾ।
ਜੀ ਜੀ। ਹੂੰ ਹੂੰ।
ਤੇ ਕੱਲ ਹੀ ਫਿਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਇਹ ਮਾਮਲਾ ਗੂੰਜਿਆ।
ਜੀ।
ਬਾਰ-ਬਾਰ ਪ੍ਰੈਸ ਕਾਨਫਰੰਸਾਂ ਦੇ ਜ਼ਰੀਏ ਮੈਡਮ ਜਸਵਿੰਦਰ ਕੌਰ ਬਾਠ ਇਹ ਕਹਿੰਦੇ ਰਹੇ ਕਿ ਮੇਰੇ ਕੋਲੇ ਬਹੁਤ ਕੁਝ ਹੈ, ਮੇਰੇ ਕੋਲੇ ਬੜੇ ਸਬੂਤ ਆ, ਜਿਹੜੇ ਲੋਕ ਹੈ ਨਾ, ਇਹ ਲੋਕ ਜਿਹਨਾਂ ਨੂੰ ਨਾਨਕ ਸਿੰਘ ਪ੍ਰੋਟੈਕਟ ਕਰ ਰਿਹਾ ਹੈ, ਇਹ ਮੇਰੇ ਕੋਲ ਮਾਫੀਆ ਮੰਗ ਚੁੱਕੀ ਹੈ, ਇਹਨਾਂ ਦੀ ਮੇਰੇ ਕੋਲੇ ਰਿਕਾਰਡਿੰਗ ਹੈ ਔਰ ਮੈਂ ਰਿਕਾਰਡਿੰਗ ਜੱਗ ਜ਼ਾਹਰ ਕਰ ਦੂੰਗੀ।
ਹੂੰ ਹੂੰ।
ਉਹ ਕੂਕਦੀ ਰਹੀ ਪਰ ਨਾਨਕ ਸਿੰਘ ਦੀ ਜਿਹੜੀ ਮੋਟੀ ਜਿਹੜੀ ਚਮੜੀ ਹੈ ਉਹਦੇ ਤੇ ਅਸਰ ਹੀ ਕੋਈ ਨਾ ਹੋਇਆ, ਆਰਾਮ ਨਾਲ ਬੈਠਾ ਰਿਹਾ।
ਜੀ। ਹੂੰ ਹੂੰ।
ਪਰਸੋਂ ਕਰਨਲ ਬਾਠ, ਕੱਲ ਆਪਣਾ ਪ੍ਰੋਗਰਾਮ ਨਹੀਂ ਹੋਇਆ, ਕਰਨਲ ਬਾਠ ਨੂੰ ਲੈ ਕੇ ਉਹਦੀ ਵਾਈਫ ਤੇ ਉਹਦੇ ਰਿਸ਼ਤੇਦਾਰ ਰਾਜ ਭਵਨ ਪਹੁੰਚ ਗਈ।
ਜੀ।
ਕਰਨਲ ਬਾਠ ਜ਼ਖਮੀ ਹੋਇਆ, ਉਹਨਾਂ ਦਾ ਬੱਚਾ ਚਲੋ ਥੋੜਾ ਜਿਹਾ ਹੁਣ ਠੀਕ ਹੈ।
ਹੂੰ ਹੂੰ।
ਉਹ ਰਾਜ ਭਵਨ ਪਹੁੰਚੇ, ਉਹਨਾਂ ਨੇ ਜਾ ਕੇ ਗਵਰਨਰ ਨਾਲ ਮੁਲਾਕਾਤ ਕੀਤੀ, ਮੇਰੇ ਨਾਲ ਹੋਇਆ ਵਾਪਰਿਆ ਕੀ ਹੈ ਕਿ ਦੇਸ਼ ਦੀ ਰਾਖੀ ਕਰਨ ਵਾਲੇ ਕਰਨਲ ਨਾਲ ਕੀ ਹੋਇਆ।
ਜੀ।
ਇਹ ਸਾਰਾ ਮਾਮਲਾ ਜਦੋਂ ਦੇਸ਼ ਦੇ ਆਪਣੇ ਸੂਬੇ ਦੇ ਗਵਰਨਰ ਦੇ ਸਾਹਮਣੇ ਆਇਆ, ਉਹਨੇ ਕਿਹਾ ਕੋਈ ਨਾ, ਤੁਸੀਂ ਥੋੜਾ ਧੀਰਜ ਰੱਖੋ, ਸਬਰ ਰੱਖੋ, 2 ਦਿਨ ਵੇਖਦੇ ਹਾਂ ਹੁੰਦਾ ਕੀ ਹੈ ਤੇ ਫਿਰ ਮੈਂ ਇੰਟਰਫੀਅਰ ਕਰੂੰਗਾ।
ਜੀ।
ਉੱਥੇ ਵੀ ਮੀਡੀਆ ਨਾਲ ਗੱਲ ਕਰਦੇ ਆ ਪੁਸ਼ਪਿੰਦਰ ਕੌਰ ਬਾਠ ਨੇ ਕਹਿਤਾ ਸੀ ਮੇਰੇ ਕੋਲੇ ਸਬੂਤ ਹੈ, ਜੇ ਕੱਲ ਤੱਕ ਕੋਈ ਕਾਰਵਾਈ ਕਰਤੀ ਠੀਕ ਹੈ, ਬਾਈ ਨੇਮ ਉਹਨਾਂ ਦੇ ਖਿਲਾਫ FIR ਦਰਜ ਹੋ ਗਈ ਠੀਕ, ਨਹੀਂ ਤਾਂ ਫਿਰ ਮੈਂ ਇਹ ਸਾਰਾ ਕੁਝ ਜੱਗ ਜ਼ਾਹਰ ਕਰੂੰਗੀ।
ਹੂੰ ਹੂੰ। ਜੀ।
ਉਹਨੇ ਕਹਿੰਦਾ ਮੈਨੂੰ ਪੰਜਾਬ ਪੁਲਿਸ ਦੇ ਉੱਤੇ, ਪੰਜਾਬ ਦੇ ਪ੍ਰਸ਼ਾਸਨ ਦੇ ਉੱਤੇ ਭੋਰਾ ਵੀ ਇਤਬਾਰ ਨਹੀਂ ਇਸ ਕਰਕੇ ਇਹ ਮਾਮਲਾ ਸੀਬੀਆਈ ਨੂੰ ਦਿੱਤਾ ਜਾਵੇ।
ਜੀ।
ਪੰਜਾਬ ਪੁਲਿਸ ਨੇ ਮਾਮਲੇ ਦੀ ਫੂਕ ਕੱਢਣ ਵਾਸਤੇ ਇੱਕ ਆਈਏਐਸ ਅਫਸਰ ਨੂੰ ਇਨਕੁਆਇਰੀ ਅਫਸਰ ਲਾਤਾ।
ਜੀ।
ਜਿਹੜਾ ਆਈਏਐਸ ਅਫਸਰ ਇਨਕੁਆਇਰੀ ਅਫਸਰ ਲੱਗਿਆ, ਕਹਿੰਦੇ ਜੀ ਉਹ ਇਨਕੁਆਇਰੀ ਕਰਕੇ ਪਹਿਲਾਂ ਕਿਹਾ 45 ਦਿਨਾਂ 'ਚ ਡਿਪਾਰਟਮੈਂਟਲ ਇਨਕੁਆਇਰੀ ਪੂਰੀ ਕਰਾਂਗੇ, ਫਿਰ ਕਿਹਾ ਜੀ ਇਹ 15 ਕੁ ਦਿਨਾਂ ਦੇ ਵਿੱਚ ਆਪਣੀ ਰਿਪੋਰਟ ਪੇਸ਼ ਕਰ ਦੂਗਾ।
ਜੀ।
ਪਰ ਕੱਲ ਚੰਦੀ ਸਾਹਿਬ, ਮੈਨੂੰ ਜਦੋਂ ਇਹ ਖਬਰ ਪੜ੍ਹੀ ਨਾ, ਪੜ੍ਹਨ ਤੋਂ ਬਾਅਦ ਮੈਨੂੰ ਇੱਕ ਸੱਜਣ ਦਾ ਫੋਨ ਆਉਂਦਾ ਹੈ।
ਜੀ।
ਉਹਨਾਂ ਦਾ ਨਾਮ ਹੈ ਸਰਦਾਰ ਮੋਹਨ ਸਿੰਘ ਭੇੜਪੁਰਾ।
ਜੀ।
ਇਹ ਸਰਦਾਰ ਮੋਹਨ ਸਿੰਘ ਭੇੜਪੁਰਾ ਕਾਨੂੰਗੋ ਰਿਟਾਇਰ ਹੋਏ ਆ ਤੇ ਪਟਿਆਲੇ ਦੇ ਵਿੱਚ ਕਿਸੇ ਜ਼ਮਾਨੇ ਦੇ ਵਿੱਚ ਪਟਿਆਲੇ ਜਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਪਟਵਾਰੀ ਲੱਗੇ ਹੁੰਦੇ ਸੀ।
ਜੀ।
ਅੰਮ੍ਰਿਤਧਾਰੀ ਸਿੰਘ ਆਰਮੀ ਚੋਂ ਆਇਆ ਸੀ, ਆਰਮੀ ਦੇ ਕੋਟੇ 'ਚ ਹੀ ਬੰਦਾ ਭਰਤੀ ਹੋਇਆ ਸੀ। ਇਹਦੇ ਕੋਲੇ ਸ਼ਿਵ ਕੁਮਾਰ ਨਾਂ ਦਾ ਇੱਕ ਐਸਐਸਪੀ ਹੁੰਦਾ ਸੀ, ਜਿਹੜਾ ਬਹੁਤ ਜ਼ਾਲਮ ਐਸਐਸਪੀ ਸੀ, ਸੁਮੈਤ ਸੈਣੀ ਦਾ ਚੇਲਾ।
ਜੀ।
ਉਹ ਐਸਐਸਪੀ ਵਿਜੀਲੈਂਸ ਲੱਗਿਆ ਹੁੰਦਾ ਸੀ। ਉਹਨੇ ਕੋਈ ਪਲਾਟ ਦਾ ਟੁਕੜਾ ਖਰੀਦਿਆ, ਆਪਣੇ ਗਨਮੈਨਾਂ ਨੂੰ ਕਹਿਤਾ ਕਿ ਰਜਿਸਟਰੀ ਕਰਾਉਣੀ ਹੈ ਤੇ ਜਾਓ ਪਟਵਾਰੀ ਤੋਂ ਫਰਦ ਲੈ ਕੇ ਆਓ।
ਜੀ ਜੀ।
ਉਹਦੇ ਗਨਮੈਨ ਜਾਂਦੇ ਆ ਪਟਵਾਰੀ ਕੋਲੇ, ਕਹਿੰਦੇ ਪਟਵਾਰੀ ਸਾਹਿਬ ਫਰਦ ਦੇ ਦਿਓ। ਤੇ ਪਟਵਾਰੀ ਸਾਹਿਬ ਫਰਦ ਲਾਹ ਦਿੰਦੇ ਆ ਤੇ ਫਰਦ ਲਾਹ ਕੇ ਹੱਥ ਫੜਾਉਂਦੇ ਆ ਤੇ ਉਹ ਕਹਿੰਦੇ ਜੀ 20 ਰੁਪਏ ਦੀ ਫੀਸ ਹੈ ਸਰਕਾਰੀ, ਉਹ ਦੇ ਦਿਓ।
ਜੀ।
ਉਹ ਕਹਿੰਦੇ ਐਸਐਸਪੀ ਵਿਜੀਲੈਂਸ ਨੇ ਮੰਗਵਾਇਆ। ਉਹ ਕਹਿੰਦਾ ਕਿਸੇ ਨੇ ਮੰਗਵਾਇਆ ਹੋਵੇ, ਮੈਂ ਅੰਮ੍ਰਿਤਧਾਰੀ ਸਿੰਘ ਆ, ਨਾ ਮੈਂ ਰੁਪਈਆ ਲੈਣਾ ਨਾ ਮੈਂ ਛੱਡਦਾ, ਮੈਂ ਆਪਦੀ ਜੇਬ ਚੋਂ ਨਹੀਂ ਪਾਉਣੀ।
ਬਿਲਕੁਲ ਜੀ।
ਇਹ ਸਰਕਾਰੀ ਤੁਹਾਨੂੰ ਦੇਣੀ ਪੈਣੀ ਹੈ। ਕਹਿੰਦੇ ਕੋਈ ਗੱਲ ਨਹੀਂ। ਫਿਰ ਬਾਅਦ ਦੇ ਵਿੱਚ ਚੰਦੀ ਸਾਹਿਬ ਉਹਨੂੰ ਕਿਵੇਂ ਜਲੀਲ ਕੀਤਾ ਉਸ ਪਟਵਾਰੀ ਦੀ, ਮਤਲਬ ਜਿਹੜੀ ਉਹਨੂੰ ਮੈਂ ਉਹ ਗੱਲਾਂ ਬਿਆਨ ਨਹੀਂ ਕਰ ਸਕਦਾ।
ਬਿਲਕੁਲ ਜੀ।
ਇੰਨਾ ਜਲੀਲ ਕੀਤਾ ਕਿ ਉਸ ਮਾਮਲੇ ਦੇ ਸਾਰੇ ਪੰਜਾਬ ਦੇ ਰੈਵਨਿਊ ਦੇ ਜਿਹੜੇ ਆਫੀਸ਼ੀਅਲ ਸੀਗੇ ਉਹਨਾਂ ਨੇ ਸਟ੍ਰਾਈਕ ਕਰਤੀ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਨੇ ਕਿਹਾ ਜੀ ਆਪਾਂ ਇਹਦੀ ਇਨਕੁਆਇਰੀ ਕਰਵਾ ਲੈਂਦੇ ਆ। ਉਸ ਵੇਲੇ ਉਹਨਾਂ ਨੇ ਕਾਹਨ ਸਿੰਘ ਪੰਨੂ, ਜਿਹੜੇ ਪੰਜਾਬ ਦੇ ਇੱਕ ਅਪ ਰਾਈਟ ਆਈਏਐਸ ਅਫਸਰ ਸਮਝੇ ਜਾਂਦੇ ਹੁੰਦੇ ਸੀ, ਉਹਨਾਂ ਤੋਂ ਇਨਕੁਆਇਰੀ ਕਰਵਾ ਲਈ।
ਜੀ।
ਕਾਹਨ ਸਿੰਘ ਪੰਨੂ ਨੇ ਆਪਣੀ ਇਨਕੁਆਇਰੀ ਦੇ ਵਿੱਚ ਜਿਹੜੀ ਹੈਗੀ ਕੁਝ ਤੱਥ ਦੱਸਦੇ ਪੁਸ਼ਟੀ ਕਰਤੀ ਕਿ ਜੋ ਕੁਝ ਪਟਵਾਰੀ ਸਾਹਿਬ ਕਹਿੰਦੇ ਆ ਉਹ ਠੀਕ ਹੈ। ਤੇ ਚੰਦੀ ਸਾਹਿਬ ਪੁਲਿਸ ਨੇ ਪੈਰ ਨਹੀਂ ਲੱਗਣ ਦਿੱਤੇ।
ਬਿਲਕੁਲ ਜੀ।
ਉਹ ਇਨਕੁਆਇਰੀ ਜਿਹੜੀ ਹੈ ਮਿੱਟੀ ਘੱਟੇ 'ਚ ਰੁਲ ਗਈ। ਤੇ ਮੈਨੂੰ ਕੱਲ ਮੋਹਨ ਸਿੰਘ ਭੇੜਪੁਰਾ ਨੇ ਕਿਹਾ, ਯਾਰ ਜਿਹੜੀ ਪਰਮਜੀਤ ਸਿੰਘ ਦੀ ਇਨਕੁਆਇਰੀ ਲਾਈ ਹੈ ਪੁਲਿਸ ਦੇ ਖਿਲਾਫ, ਇਹਦਾ ਬਣੂਗਾ ਕੀ? ਜੇ ਸਿਪਾਹੀਆਂ ਦੀ ਖਾਤਰ ਮੇਰੇ ਵਾਲਾ ਕਾਹਨ ਸਿੰਘ ਪੰਨੂ ਦੀ ਜਿਹੜੀ ਰਿਪੋਰਟ ਹੈ ਉਹਦੇ ਤੇ ਕੁਝ ਨਹੀਂ ਹੋਇਆ ਤੇ ਇਹਦੇ ਤੇ ਹੋਊਗਾ? ਤੇ ਮੇਰਾ ਵੀ ਮੱਥਾ ਠਣਕਿਆ ਵੀ ਵਾਕਈ ਠੀਕ ਹੈ, ਤਾਂ ਅੱਖਾਂ ਪੂੰਝਣ ਵਾਲੀ ਗੱਲ ਆਪਦੇ ਕੋਲੇ ਹੈ।
ਬਿਲਕੁਲ ਜੀ।
ਪਰ ਜਦ ਤੋਂ ਕੱਲ ਪਾਰਲੀਮੈਂਟ 'ਚ ਮਾਮਲਾ ਉੱਠਿਆ, ਪੰਜਾਬ ਦੀ ਵਿਧਾਨ ਸਭਾ 'ਚ ਉੱਠਿਆ, ਰਾਜ ਭਵਨ ਦੇ ਵਿੱਚ ਇਹ ਮਾਮਲਾ ਗਿਆ ਗਵਰਨਰ ਦੇ ਕੋਲੇ।
ਜੀ ਜੀ।
ਤੇ ਕੱਲ੍ਹ ਹੀ ਫਿਰ ਬੀਬੀ ਨੇ ਸ਼ਾਮ ਨੂੰ ਉਹ ਜਿਹੜੇ ਖੁਲਾਸੇ ਸਾਰੇ ਕਰਤੇ, ਉਹਨਾਂ ਨੇ ਉਹ ਵੀਡੀਓ ਜਾਰੀ ਕਰਤੀਆਂ ਜਿੱਥੇ ਚਾਰੇ ਥਾਣੇਦਾਰ ਵਾਰੀ-ਵਾਰੀ ਸਬ ਇੰਸਪੈਕਟਰ, ਚਾਰੇ ਥਾਣੇਦਾਰ ਹੱਥ ਬੰਨ੍ਹ ਬੰਨ੍ਹ ਕੇ ਕਹਿ ਰਹੇ ਆ, ਮੈਮ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ।
ਜੀ। ਜੀ।
ਉਹ ਟੁੱਟ ਟੁੱਟ ਪੈਂਦੀ ਆ ਵੀ ਤੇਰੀ ਜੁਰਤ ਕਿਵੇਂ ਹੋਈ, ਤੂੰ ਮੇਰੇ ਹਸਬੈਂਡ ਦੇ ਮਾਰਿਆ ਕਿਵੇਂ, ਪਹਿਲ ਕਿਹਨੇ ਕੀਤੀ ਹੈ, ਮੇਰੇ ਪੁੱਤ ਨੂੰ ਕਿਵੇਂ ਮਾਰਿਆ, ਕੋਈ ਮਾਫੀ ਨਹੀਂ ਤੇਰੇ ਵਾਸਤੇ, ਤੂੰ ਆਪਦੇ ਮੂੰਹ ਤੇ ਚਪੇੜਾਂ ਮਾਰੇਗਾ, ਚੱਲ ਮੈਂ ਤੈਨੂੰ ਉੱਥੇ ਲੈ ਕੇ ਚੱਲਦੀ ਆ, ਮੇਰਾ ਪੁੱਤ ਤੇ ਮੇਰਾ ਹਸਬੈਂਡ ਤੇਰੇ ਥਪੇੜੇ ਮਾਰਨਗੇ, ਫੇਰ ਹੋ ਜੂਗੀ ਮਾਫੀ।
ਜੀ।
ਮਤਲਬ ਵੀ ਐ ਪੈਂਦੀ ਹੈ ਜਿਵੇਂ ਸ਼ੇਰਨੀ ਪੈਂਦੀ ਹੁੰਦੀ ਹੈ, ਭੁੱਖੀ ਸ਼ੇਰਨੀ ਪੈਂਦੀ ਹੈ ਆਪਣੇ ਸ਼ਿਕਾਰ ਨੂੰ।
ਜੀ।
ਉਹਨੇ ਬਹੁਤ ਜਲੀਲ ਕੀਤੀ ਤੇ ਨਤੀਜਾ ਚੰਦੀ ਸਾਹਿਬ ਕੀ ਹੋਇਆ ਨਤੀਜਾ ਇਹ ਹੋਇਆ ਕਿ ਮੈਂ ਸਾਰਾ ਕੁਝ ਇਹ ਦੇਖ ਪੜ੍ਹ ਕੇ ਰਾਤ ਜਦੋਂ ਘਰ ਆਇਆ, ਟੀਵੀ ਚੈਨਲ ਲਾਇਆ ਤੇ ਕਹਿੰਦੇ ਚਾਰਾਂ ਦੇ ਖਿਲਾਫ ਇੱਕ ਨਵਾਂ ਮੁਕੱਦਮਾ ਦਰਜ ਹੋ ਗਿਆ।
ਜੀ। ਜੀ।
ਪਹਿਲਾ ਮੁਕੱਦਮਾ ਜਿਹੜਾ ਦਰਜ ਹੋਇਆ ਸੀ, ਉਹ ਮੁਕੱਦਮਾ ਇੱਕ ਢਾਬੇ ਦੇ ਮਾਲਕ ਦੇ ਬਿਆਨ ਤੇ ਹੋਇਆ ਸੀ।
ਜੀ।
ਔਰ ਉਸ ਢਾਬੇ ਦੇ ਮਾਲਕ ਦੇ ਬਿਆਨ ਦੇ ਉੱਤੇ ਹੋਇਆ ਸੀ ਜਿਹਨੇ ਉਸ ਮੈਡਮ ਨੂੰ ਇਹ ਦੱਸਿਆ ਸੀ ਕਿ ਆਹ ਜਿਹੜੇ ਬੰਦੇ ਆ, ਇਹਦਾ ਨਾਂ ਆ, ਇਹਦਾ ਨਾਂ, ਚਾਰਾਂ ਇੰਸਪੈਕਟਰਾਂ ਦੇ ਨਾਂ ਉਹਨੇ ਦੱਸੇ ਸੀ।
ਜੀ ਜੀ।
ਉਹਦੇ ਕੋਲੇ ਜਿਹੜੀ DVR ਜਿਹੜੀ ਸੀ ਉਹਦੇ ਲੱਗੀ ਹੋਈ ਆਪਣੇ CCTV ਕੈਮਰੇ, ਉਹ ਕਹਿੰਦਾ ਭੈਣ DVR ਤੁਸੀਂ ਲੈ ਜਾਓ, ਇਹ ਮੇਰੇ ਕੋਲੇ 2-2.5 ਘੰਟੇ, 2-2.5 ਘੰਟੇ ਤੇ ਮੈਨੂੰ ਇੰਨਾ ਦਬਾਅ ਪੈ ਜੂ ਮੇਰੇ ਤੇ ਕਿ ਮੈਂ ਤੁਹਾਡੀ ਮਦਦ ਨਹੀਂ ਕਰ ਸਕਦਾ, ਮੈਂ ਤੁਹਾਡੇ ਉਲਟ ਕਰੂੰਗਾ, ਮੈਨੂੰ ਪੁਲਿਸ ਕਢਾਊ।
ਜੀ। ਹੂੰ ਹੂੰ
ਔਰ ਉਹ ਬੀਬੀ ਨੂੰ ਜਦੋਂ ਉਹਨੇ ਉਹ DVR ਦਿੱਤੀ, ਉਹ ਬੀਬੀ ਨੇ DVR ਚੱਕ ਕੇ ਨਾਲ ਦੀ ਨਾਲ ਹੀ ਵਿਚਾਰੀ ਭਲੀ ਸੀ, ਉਹਨੇ ਉੱਥੇ ਦਾ ਮੌਕੇ ਤੇ SI ਆਇਆ, ਉਹਨੂੰ ਫੜਾਤਾ ਕਿ ਲਓ ਭਾਈ ਤੁਸੀਂ ਇਹਨੂੰ ਸੰਭਾਲੋ। ਪਰ ਉਹ ਸਾਰੀ ਜਿਹੜੀ ਉਹਦੇ ਵਿੱਚ ਪ੍ਰਾਪਰਟੀ ਸੀ, ਜਿਹੜੀ ਉਹਦੇ ਵਿੱਚ ਭੇਤ ਸੀ, ਉਹ ਉਹਨੇ ਆਪਦੇ ਮੋਬਾਈਲ ਫੋਨ ਦੇ ਉੱਤੇ ਪਹਿਲਾਂ ਅਪਲੋਡ ਕਰ ਲਈ ਸੀ, ਜਿਹਦੀ ਉਹਨੂੰ ਕੱਲ੍ਹ ਦਿਖਾਇਆ।
ਹੂੰ ਹੂੰ ਜੀ। ਹੂੰ ਹੂੰ
ਪਹਿਲਾਂ ਤਾਂ ਕਹਿੰਦੇ ਸੀ ਵੀ ਉਹ ਢਾਬੇ ਵੱਲੋਂ ਜਿਹੜੀ FIR dhaba ਮਾਲਕ ਵੱਲੋਂ ਦਰਜ ਕੀਤੀ ਉਹਦੇ ਵਿੱਚ ਖੁਰਦ-ਬੁਰਦ ਕਰਦੇ ਸੀ, ਪਰ ਫਿਰ ਸ਼ਾਮ ਨੂੰ ਨਵੀਂ FIR ਦਰਜ ਕਰਨੀ ਪੈ ਗਈ।
ਹੂੰ ਹੂੰ ਜੀ।
ਔਰ ਜਿਹੜੀ ਇਹਦੀ ਜਾਂਚ ਹੈ, ਇਹਦੀ ਜਾਂਚ ਵਾਸਤੇ ਇੱਕ SIT ਬਣਾਤੀ।
ਜੀ।
SIT ਦੇ ਵਿੱਚ ਇੱਕ ADGP ਹੈ,
ਹਾਂ ਹਾਂ
ਮਿਸਟਰ ਪਰਮਾਰ, SPS Parmar, ਇੱਕ ਉਹਦੇ ਵਿੱਚ IPS ਅਫਸਰ ਹੈ SSP, ਉਹ ਮੇਰੇ ਖਿਆਲ ਹੁਸ਼ਿਆਰਪੁਰ ਦਾ SSP ਹੈ ਮਿਸਟਰ ਸੰਦੀਪ ਮਲਿਕ।
ਜੀ। ਹੂੰ ਹੂੰ
ਇੱਕ ਜਿਹੜੇ ਹੈਗੇ SP ਜਿਹੜੇ ਹੈਗੇ ਆ ਰੂਰਲ, ਉਹ ਸ਼ਾਇਦ ਮੋਹਾਲੀ ਦੇ ਹੈ।
ਜੀ। ਹੂੰ ਹੂੰ
ਤਿੰਨ ਬੰਦਿਆਂ ਦੀ ਲਾਤੀ ਜੀ SIT ਬਣਾਤੀ ਤੇ ਕਹਤੇ ਵੀ ਜਾਂਚ ਇਹ ਕਰੂਗੀ ਤੇ ਜਾਂਚ ਜਲਦੀ ਪੂਰੀ ਕਰ ਦੂਗੀ।
ਹੂੰ ਹੂੰ
ਨਾਲ ਜਿਹੜੇ ਉਹ ਪਟਿਆਲੇ ਦੇ ਵਿੱਚੋਂ ਜਿਹੜੇ ਪੁਲਸੀਏ ਲਾਏ, DIG ਨੂੰ ਹੁਕਮ ਕਰਤਾ ਰੋਪੜ ਨੂੰ, ਪਟਿਆਲਿਆਂ ਨੂੰ, ਕਿ ਇਹਨਾਂ ਦੀ ਬਦਲੀ ਕਿਤੇ ਹੋਰ ਕਰ ਦਿਓ।
ਹਾਂ ਹਾਂ ਜੀ।
ਉਹਨਾਂ ਦੀਆਂ ਬਦਲੀਆਂ ਹੁਣ ਜ਼ਿਲ੍ਹੇ ਤੋਂ ਬਾਹਰ ਕਰਨੀਆਂ, ਪਰ ਜ਼ਿਲ੍ਹੇ ਚੋਂ ਬਾਹਰ ਜਿੰਨੇ ਮਰਜ਼ੀ ਕਰ ਦੇਣ, ਜੋ ਸਾਰੀ ਪੁਲਿਸ ਦੀ ਮਦਦ ਕਰਦੀ ਹੈ।
ਹੂੰ ਹੂੰ
ਮੈਂ ਪਰਮਾਰ ਸਾਹਿਬ ਨੂੰ ਜਾਣਦਾ, ਸਾਡੇ ਰਹਿ ਕੇ ਗਏ ਆ ਉਹ ਬਠਿੰਡੇ 'ਚ IG zone ਰਹਿ ਕੇ ਗਏ ਆ, ਰੇਂਜ ਰਹਿ ਕੇ ਗਏ ਆ।
ਜੀ ਜੀ।
ਪਰ ਚੰਦੀ ਸਾਹਿਬ, ਜਿੰਨਾ ਕਿ ਮੈਂ ਉਹਨਾਂ ਦੇ ਵਰਕਿੰਗ ਨੂੰ ਜਾਣਦਾ, ਉਮੀਦ ਮੈਨੂੰ ਵੀ ਨਹੀਂ ਹੈ ਕਿ ਉੱਥੋਂ ਵੀ ਕੋਈ ਇਨਸਾਫ ਮਿਲੂਗਾ।
ਹੂੰ ਹੂੰ ਜੀ।
ਅਸਲ ਦੇ ਵਿੱਚ ਜਿਵੇਂ ਉਹ ਮੈਡਮ ਨੇ ਡਿਮਾਂਡ ਕੀਤੀ ਹੈ, ਜਿਵੇਂ ਪਾਰਲੀਮੈਂਟ ਦੇ ਵਿੱਚ ਕਾਂਗਰਸ ਦੇ MPs ਨੇ ਡਿਮਾਂਡ ਕੀਤੀ ਹੈ, ਇਹ ਮਾਮਲਾ CBI ਕੋਲੇ ਜਾਣਾ ਚਾਹੀਦਾ ਹੈ।
ਜੀ।
ਜੇ ਨਿਰਪੱਖ ਜਾਂਚ ਕਰਾਉਣੀ ਹੈ, ਸਹੀ ਜਾਂਚ ਕਰਾਉਣੀ ਹੈ ਤਾਂ CBI ਤੋਂ ਕਰਵਾਈ ਜਾਵੇ।
ਹੂੰ ਹੂੰ
ਕੋਗਲਾਂ ਤੋਂ ਮਿੱਟੀ ਝਾੜਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹਦੇ ਤੇ ਜਿਹੜਾ ਸ਼ਰਮਸਾਰ ਹੋਣਾ ਚਾਹੀਦਾ ਦੇਸ਼ ਦੇ ਡਿਫੈਂਸ ਮਿਨਿਸਟਰ ਨੂੰ ਕਿ ਉਹਦੇ ਜਿਹੜੇ ਜਵਾਨ ਦੇ ਨਾਲ ਇੰਨਾ ਹੋਇਆ, ਹੁਣ ਤੱਕ ਉਹਨਾਂ ਨੇ ਮੂੰਹ ਕਿਉਂ ਨਹੀਂ ਖੋਲਿਆ।
ਜੀ।
ਇਹਦੇ ਲਈ ਜਿਹੜਾ ਹੈਗਾ ਕਟਹਿਰੇ 'ਚ ਖੜਾ ਕਰਨਾ ਚਾਹੀਦਾ ਪੰਜਾਬ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਵੀ ਤੁਹਾਡੇ ਅੰਦਰ ਹੋਈ ਕੀ ਜਾਂਦਾ ਹੈ ਕਿ ਸਾਰਾ ਕੁਝ ਤੁਸੀਂ ਦਿੱਲੀ ਦੇ ਕੋਲੇ ਸੌਂਪਤਾ ਦਿੱਲੀ ਵਾਲਿਆਂ ਨੂੰ ਕਿ ਕੇਜਰੀਵਾਲ ਤੋਂ ਬਗੈਰ ਛਿੱਕ ਨਹੀਂ ਵੱਜਦੀ।
ਹੂੰ ਹੂੰ ਜੀ।
ਇਹ ਮਾਮਲਾ ਇਸ ਕਰਕੇ ਹੈ ਜੀ, ਇਹਦੀ ਨਿਰਪੱਖ ਜਾਂਚ ਕਰਾਉਣੀ ਹੈ, ਇਹਦੀ ਜਾਂਚ CBI ਨੂੰ ਜਾਣੀ ਚਾਹੀਦੀ ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ ਵੀ ਜਾਣੀ ਜਾ ਸਕਦੀ ਹੈ, ਕਿਉਂਕਿ ਮੁਲਕ ਦੀ ਸਿਕਿਉਰਿਟੀ ਨਾਲ ਜੁੜੀ ਹੋਈ ਹੈ।
ਬਿਲਕੁਲ ਜੀ। ਜੀ।
ਪੰਜਾਬ ਪੁਲਿਸ ਜਾਂ ਪੰਜਾਬ ਦੇ ਰਾਜ ਭਾਗ ਤੋਂ ਕੋਈ ਉਮੀਦ ਨਹੀਂ ਕਿ ਇਹ ਠੀਕ ਤਰੀਕੇ ਨਾਲ ਪੜਤਾਲ ਕਰਕੇ ਉਹਨਾਂ ਨੂੰ ਜਿਹੜੀ ਹੈਗੀ ਸਲਾਖਾਂ ਪਿੱਛੇ ਬੰਦ ਕਰਵਾਉਣਗੇ। ਔਰ ਚਾਹੀਦਾ ਤਾਂ ਇਹ ਸੀ ਕਿ ਉਹਨਾਂ ਇੰਸਪੈਕਟਰਾਂ ਦੀ ਇਮੀਡੀਏਟ ਗ੍ਰਿਫਤਾਰੀ ਹੋਣੀ ਚਾਹੀਦੀ ਸੀ, ਗ੍ਰਿਫਤਾਰੀ ਹਾਲੇ ਤੱਕ ਉਹਨਾਂ ਦੀ ਹੋਈ ਨਹੀਂ। ਖੈਰ, ਕੁੱਲ ਮਿਲਾ ਕੇ ਆਪਾਂ ਦੇਖੀਏ, ਅੱਜ 22 ਤਾਰੀਖ ਹੈ ਜੀ, ਮੈਨੂੰ ਨਹੀਂ ਪਤਾ ਵੀ ਉਹਨਾਂ ਦਾ ਅਗਲਾ ਪ੍ਰੋਗਰਾਮ ਕੀ ਹੈ। ਅੱਜ 22 ਤਾਰੀਖ ਨੂੰ ਸਾਬਕਾ ਫੌਜੀਆਂ ਨੇ, ਜਿਨ੍ਹਾਂ ਦੇ ਨਾਲ ਫੌਜ ਦੇ ਵੱਡੇ ਅਫਸਰਾਂ ਦਾ ਵੀ ਤਾਲਮੇਲ ਆ, ਉਹ ਕਲੇਮ ਕਰਦੇ ਆ ਵਾਰੀ-ਵਾਰੀ ਆਪਣੀ ਬਾਈਟਸ ਦੇ ਵਿੱਚ, ਉਹਨਾਂ ਨੇ ਅੱਜ ਡਿਪਟੀ ਕਮਿਸ਼ਨਰ ਦੇ ਦਫ਼ਤਰ ਦਾ ਘਿਰਾਓ ਕਰਨਾ ਪਟਿਆਲੇ। ਜਿਹੜੀ ਆ ਨਵੀਂ ਡਿਵੈਲਪਮੈਂਟ ਹੋਈ ਹੈ ਵੀ ਕੀ ਪਰਚਾ ਦਰਜ ਹੋਣ ਤੋਂ ਬਾਅਦ ਕੋਈ ਉਹ ਵਾਪਸ ਲੈਂਦੇ ਜਾਂ ਨਹੀਂ ਲੈਂਦੇ, ਇਹਦਾ ਮੈਨੂੰ ਅਜੇ ਕੋਈ ਜਾਣਕਾਰੀ ਨਹੀਂ, ਪਰ ਕੱਲ ਸ਼ਾਮ ਤੱਕ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਇੱਕ ਬਹੁਤ ਵੱਡਾ ਇਕੱਠ ਹੋ ਰਿਹਾ ਹੈ। ਔਰ ਪੰਜਾਬ ਦੀਆਂ ਜਿੰਨੀਆਂ ਵੀ ਵਿਰੋਧੀ ਪਾਰਟੀਆਂ, ਲਗਭਗ ਸਾਰੀਆਂ ਵਿਰੋਧੀ ਪਾਰਟੀਆਂ ਜਿਹੜੀਆਂ ਹੈਗੀਆਂ, ਉਹ ਕਰਨਲ ਦੇ ਪਰਿਵਾਰ ਦੇ ਨਾਲ ਖੜੀਆਂ, ਕਰਨਲ ਦੀ ਪਿੱਠ ਪਿੱਛੇ ਖੜੀਆਂ। ਤੇ ਮੇਰੇ ਖਿਆਲ ਮੁਤਾਬਕ ਜੇ ਅੱਜ ਉੱਥੇ ਧਰਨਾ ਲੱਗਦਾ ਚੰਦੀ ਸਾਹਿਬ, ਤਾਂ ਇਹ ਕਾਫੀ।